ਯਾਨੀ ਜੀ ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਦੀਆਂ ਕੁਝ ਕੁ ਜਥੇਬੰਦੀਆਂ ਗਈਆਂ, ਇਹ ਹੁਣ ਜਾਣ ਦਾ ਕੀ ਮਤਲਬ ਬਣਦਾ ਹੈ, ਕੀ ਸਮਝਦੇ ਹੋ ਤੇ ਇਸ ਅੰਦੋਲਨ ਦਾ ਕਿਸ ਨੂੰ ਫਾਇਦਾ?
ਮਤਲਬ ਬਲਦੇਵ ਜੀ ਸਾਫ਼-ਸਾਫ਼ ਹੈ, ਪੰਜਾਬ ਦੇ ਲੋਕ ਵੀ ਸਮਝਦੇ ਆ ਔਰ ਜਿਹੜੇ ਅਸਲੀ ਕਿਸਾਨ ਨੇ, ਜਿਹੜੇ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਖੇਤੀ ਕਰਦੇ, ਉਹਨਾਂ ਨੂੰ ਵੀ ਪਤਾ ਹੈ। ਇਹਦਾ ਜਿਹੜਾ ਫਾਇਦਾ ਹੈਗਾ ਵਿਰੋਧੀ ਧਿਰ ਨੂੰ ਹੋਣਾ, ਠੀਕ ਹੈ। ਬੀਜੇਪੀ ਨੂੰ ਬਦਨਾਮ ਕਰਨ ਵਾਸਤੇ ਇਹ ਅੰਦੋਲਨ ਛੇੜਿਆ ਗਿਆ। ਸਵਾਲ ਇੱਕ ਹੋਰ ਬਹੁਤ ਵੱਡਾ ਹੈ, ਉਹ ਤਕਰੀਬਨ ਮੀਡੀਆ ਜਿਹੜਾ ਭਾਈਚਾਰਾ ਉਹ ਵੀ ਕਰ ਰਿਹਾ, ਜਿਹੜੇ ਬੁੱਧੀਜੀਵੀ ਲੋਕ ਨੇ ਉਹ ਵੀ ਕਰ ਰਹੇ ਨੇ, ਵੀ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਤਕਰੀਬਨ ਜੇ ਗਿਣਤੀ ਵਿੱਚ ਲਾਓਗੇ ਤਾਂ ਇਹ ਚੌਂਤੀ ਪੈਂਤੀ ਨੇ ਜਿਹੜੀਆਂ ਰਜਿਸਟਰਡ ਹੋਈਆਂ ਹੋਈਆਂ, ਠੀਕ ਹੈ। ਉਹਨਾਂ ਵਿੱਚੋਂ ਚਾਰ ਜਾਂ ਪੰਜ ਜਥੇਬੰਦੀਆਂ ਜਿਹੜੀਆਂ ਗਈਆਂ ਨੇ ਤੇ ਬਾਕੀ ਕਿਉਂ ਨਹੀਂ ਗਈਆਂ? ਤੇ ਜਦੋਂ ਮੀਡੀਆ ਜਾ ਕੇ ਬਾਕੀਆਂ ਨੂੰ ਸਵਾਲ ਕਰਦਾ, ਉਹਨਾਂ ਦੀ ਰਾਏ ਜਿਹੜੀ ਆ ਵੱਖਰੀ ਵੱਖਰੀ ਹੈ। ਕੋਈ ਕਹਿੰਦਾ ਜੀ ਸਾਨੂੰ ਸੱਦਾ ਨਹੀਂ ਆਇਆ, ਕੋਈ ਕਹਿੰਦਾ ਜੀ ਐਮਐਸਪੀ ਪਹਿਲਾਂ ਬਰਕਰਾਰ ਹੈਗੀ ਆ ਕਣਕ ਤੇ ਝੋਨੇ ਤੇ, ਤੇ ਕੋਈ ਕਹਿੰਦਾ ਜੀ ਇਹ ਸਰਕਾਰੀ ਏਜੰਡੇ ਦੇ ਮੁਤਾਬਕ ਚੱਲਦੇ, ਜਾਣੀ ਕਿ ਕਿਆਸ ਰਾਈਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਨੇ। ਪਰ ਸਿੱਧੇ ਤੌਰ ਤੇ ਜੇ ਤੁਸੀਂ ਬੈਨੀਫਿਟ ਮਿਲਣ ਦੀ ਗੱਲ ਕਰੋਗੇ ਜਾਂ ਕਿਹਨੂੰ ਫਾਇਦਾ ਹੋਣਾ, ਉਹ ਮੈਂ ਇੱਕ ਐਜ਼ ਏ ਬੁੱਧੀਜੀਵੀ ਤਾਂ ਚਲੋ ਮੈਂ ਆਪਣੇ ਆਪ ਨੂੰ ਨਹੀਂ ਮੰਨਦਾ, ਮੈਂ ਜਿੱਦਾਂ ਆਪਾਂ ਗੱਲਬਾਤ ਕਰਦੇ ਹਾਂ ਮੈਨੂੰ ਸਮਝ ਹੈਗੀ ਆ, ਮੈਂ ਕਹਿਣਾ ਚਾਹੂੰਗਾ ਵੀ ਕਾਂਗਰਸ ਪਾਰਟੀ ਦਾ ਇਹ ਸਭ ਕੁਝ ਕੀਤਾ ਹੋਇਆ ਬੀਜੇਪੀ ਨੂੰ ਬਦਨਾਮ ਕਰਨ ਵਾਸਤੇ।
ਤੇ ਦਿੱਲੀ ਪਹੁੰਚਣ ਚ ਕਿਸਾਨਾਂ ਦੇ ਕਹਿੰਦੇ ਅੱਥਰੂ ਗੋਲੇ ਛੱਡੇ ਗਏ ਤੇ ਕਿਸਾਨ ਕਹਿੰਦੇ ਹਰ ਹਾਲਤ 'ਚ ਅਸੀਂ ਦਿੱਲੀ ਪਹੁੰਚ ਕੇ ਹਟਾਂਗੇ, ਕਿਸ ਤਰ੍ਹਾਂ ਲੈਂਦੇ ਹੋ? ਕਹਿੰਦੇ ਵੀ ਫੱਟੜ ਹੋਏ ਆ ਕਿਸਾਨ।
ਦੇਖੋ, ਪਹੁੰਚਣ ਨਾ ਪਹੁੰਚਣ ਜੀ, ਜੇ ਕੋਈ ਨੁਕਸਾਨ ਕਰਾ ਲਿਆ ਤਾਂ ਉਹਦੇ ਵਿੱਚ ਸਾਨੂੰ ਫਾਇਦਾ ਕੀ ਹੈ, ਠੀਕ ਹੈ, ਸਰਕਾਰ ਨੂੰ ਨੁਕਸਾਨ ਕੀ ਹੈ? ਸਰਕਾਰ ਦੇ ਤਾਂ ਜਿਹੜੇ ਹੁਣ ਇਹ ਕੰਮ ਹੁੰਦੇ ਆ ਜੀ ਤੇ ਰਾਜਨੀਤੀ ਸਟੰਟ ਹੁੰਦੇ ਆ, ਉਹ ਉਹਨਾਂ ਨੂੰ ਕਰਨਾ ਪੈਂਦਾ, ਭਾਵੇਂ ਪ੍ਰਸ਼ਾਸਨ ਅੱਗੇ ਹੈ, ਆਰਮੀ ਲਾਈਫ ਹੈ, ਠੀਕ ਹੈ ਨਾ ਗੱਲ। ਜੇ ਨੁਕਸਾਨ ਹੋਊਗਾ ਪੰਜਾਬ ਦਾ ਹੀ ਹੋਊਗਾ। ਜਿਹੜੇ ਅੱਥਰੂ ਗੈਸ ਦੇ ਗੈ- ਗੋਲੇ ਦਾਗੇ ਗਏ ਨੇ ਹਨਾ ਡਰੋਨ ਰਾਹੀਂ। ਤੇ ਇੱਕ ਮੈਂ ਤੁਹਾਨੂੰ ਹੋਰ ਇੱਥੇ ਐਡ ਕਰਨਾ ਬਲਦੇਵ ਜੀ, ਤਿੰਨ ਬੰਦੇ ਮਰ ਚੁੱਕੇ ਨੇ, ਠੀਕ ਹੈ। ਮੈਂ ਸ਼ਹੀਦ ਸ਼ਹੂਦ ਨਹੀਂ ਕਹਿੰਦਾ, ਐਵੇਂ ਇਹ ਲੋਕਾਂ ਦੀਆਂ ਅਫਵਾਹਾਂ ਹੁੰਦੀਆਂ ਨੇ, ਠੀਕ ਹੈ। ਇੱਕ ਨਾ ਬੰਦੇ ਦੀ ਵੀਡੀਓ ਆਈ ਹੈ, ਉਹ ਨਾਲੇ ਤਾਂ ਜੈਕਾਰਾ ਛੱਡਦਾ ਤੇ ਨਾਲੇ ਕੱਢਦਾ ਗਾਲ, ਤੇ ਗਾਲ ਵੀ ਕਿਹਨੂੰ ਕੱਢਦਾ? ਆਰਮੀ ਦੇ ਸਿੱਖ ਰੈਜੀਮੈਂਟ ਦੇ ਬੰਦੇ ਨੇ ਸਰਦਾਰ, ਠੀਕ ਹੈ। ਉਹ ਕਹਿੰਦੇ ਤੁਹਾਡੇ ਨਾਲ ਅਸੀਂ ਵਧੀਆ ਤਰੀਕੇ ਨਾਲ ਪੇਸ਼ ਆ ਰਹੇ ਹਾਂ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤੇ ਅੱਗੋਂ ਯਾਰ ਸ਼ਰਾਬ ਪੀਤੀ ਹੈ ਬੰਦੇ ਦੀ, ਗਾਲ ਕੱਢਦਾ ਤੇ ਨਾਲੇ ਜੈਕਾਰਾ ਛੱਡਿਆ ਜਾਂਦਾ, ਠੀਕ ਹੈ। ਕੀ ਇਹ ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਦੀ ਤੇ ਪੰਜਾਬੀਆਂ ਦੀ ਤੇ ਪੰਜਾਬ ਦੀ ਜਿਹੜੀ ਹੈ ਕਹਿ ਲਈਏ ਪੂਰੀ ਬਦਨਾਮੀ ਜਾਂ ਪੂਰਾ ਜਲੂਸ ਕੱਢਿਆ ਜਾ ਰਿਹਾ ਅੰਦੋਲਨ ਦੇ ਨਾਂ ਦੇ ਹੇਠਾਂ?
ਯਾਨੀ ਕਿ ਇੱਕ ਚੀਜ਼ ਹੋਰ ਨੋਟ ਕੀਤੀ ਹੈ ਇਸ ਵਾਰ ਅੰਦੋਲਨ ਦੇ ਵਿੱਚ, ਜਿੱਥੇ ਪਹਿਲਾਂ ਕੇਸਰੀ ਤਿਰੰਗੇ ਸੀ, ਹੁਣ ਤਿਰੰਗਾ ਲਾਇਆ ਹੋਇਆ ਹਰ ਇੱਕ ਟਰੈਕਟਰ ਤੇ, ਯਾਨੀ ਭਾਰਤ ਦਾ ਝੰਡਾ।
ਇਹ ਦੋ ਡੇ ਟਰਨਿੰਗ ਪੁਆਇੰਟ ਆ ਜੀ ਤੁਹਾਨੂੰ ਜੋੜਨ ਦੀ ਲੋੜ ਹੈ। ਇੱਕ ਤਾਂ ਜਿਹੜਾ ਭਾਨੇ ਸਿੱਧੂ ਵਾਲਾ ਮਸਲਾ ਸੀ ਹਨਾ, ਤੇ ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਕੁਝ ਕਾਂਗਰਸ ਦੇ ਲੀਡਰ ਆਉਂਦੇ ਉਹਦੇ ਵਿੱਚ, ਜਿਵੇਂ ਖਹਿਰੇ ਦੀ ਤੁਸੀਂ ਗੱਲ ਕਰ ਲਓ, ਜਥੇਬੰਦੀਆਂ ਆਉਂਦੀਆਂ ਨੇ, ਉਹਦੇ ਹੱਕ ਵਿੱਚ ਧਰਨਾ ਲਾ ਕੇ ਰਿਹਾ ਕਰਾਉਣ ਦਾ ਜਿਹੜਾ ਪ੍ਰੈਸ਼ਰ ਗਵਰਨਮੈਂਟ ਤੇ ਪਾਇਆ, ਉਹਦਾ ਮਤਲਬ ਇਹ ਸੀਗਾ ਵੀ ਜਿਹੜਾ ਪਹਿਲਾਂ ਵੀਹ ਜਾਂ ਇੱਕੀ ਦੇ ਵਿੱਚ ਅੰਦੋਲਨ ਹੁੰਦਾ ਵੀ ਓਨਾ ਇਕੱਠ ਨਹੀਂ ਇਹਨਾਂ ਤੋਂ ਹੋਣਾ, ਕਿਉਂਕਿ ਤਾਂ ਉਹਦੇ ਹੱਕ ਵਿੱਚ ਖੜੇ ਨੇ ਵੀ ਜਿਹੜਾ ਭਾਨੇ ਤੇ ਲੱਖੇ ਦੇ ਨਾਲ ਇਕੱਠ ਹੁੰਦਾ ਦਸ ਵੀਹ ਹਜ਼ਾਰ ਵੀ ਉਹਨੂੰ ਨਾਲ ਲੈ ਕੇ ਜਾਈਏ, ਇਹ ਠੀਕ ਹੈ। ਦੂਜਾ, ਜਦੋਂ ਪਹਿਲਾ ਅੰਦੋਲਨ ਹੋਇਆ ਸੀ ਉਹਦੇ ਵਿੱਚ ਨਾ ਨਫ਼ਰਤ ਫੈਲਾਈ ਗਈ ਸੀ, ਜਿਹੜੇ ਕਾਮਰੇਡ ਲਾਣਾ ਸੀ ਜਥੇਬੰਦੀਆਂ, ਤੁਸੀਂ ਵਿਰੋਧ ਸੁਣਿਆ ਹੋਣਾ ਕੇਸਰੀ ਨਿਸ਼ਾਨ ਸਾਹਿਬ ਦਾ ਜਾਂ ਖਾਲਿਸਤਾਨ ਦੀ ਗੱਲ ਕਰਤੀ, ਉਹ ਵਿਰੋਧ ਹੋਇਆ। ਹਾਲਾਂਕਿ ਜਦੋਂ ਪਰਸਨਲੀ ਤੁਸੀਂ ਮੈਥੋਂ ਪੁੱਛੋਗੇ, ਮੈਂ ਸਹਿਮਤ ਨਹੀਂ ਹੈਗਾ ਵੀ ਤੁਸੀਂ ਨਿਸ਼ਾਨ ਸਾਹਿਬ ਉੱਥੇ ਲਾਓ ਜਾਂ ਤੁਸੀਂ ਖਾਲਿਸਤਾਨ ਦੀ ਗੱਲ ਕਰੋ, ਕਿਉਂਕਿ ਜਿਹੜਾ ਉਹ ਏਜੰਡਾ ਸੀ ਉਹ ਕਿਸਾਨੀ ਸੀਗਾ, ਠੀਕ ਹੈ, ਕਿਸਾਨੀ ਅੰਦੋਲਨ ਵਾਸਤੇ ਸੀ। ਜਿਹੜੀ ਹੁਣ ਗੱਲਬਾਤ ਹੋ ਰਹੀ ਹੈ ਇਹਦਾ ਮਕਸਦ ਇਹੀ ਹੈ, ਦਰਬਾਰ ਸਾਹਿਬ ਤੋਂ ਅਰਦਾਸ ਕਰਕੇ ਤੁਰਦੇ ਆ, ਮਤਲਬ ਜਿਹੜੀ ਸਿੱਖ ਕੌਮ ਹੈਗੀ ਆ ਜਾਂ ਯੂਥ ਸਿੱਖ ਕੌਮ ਨਾਲ ਜੁੜਿਆ ਵੀ ਉਹਨੂੰ ਗੁੰਮਰਾਹ ਕੀਤਾ ਜਾਵੇ ਇਕੱਠ ਕਰਨ ਵਾਸਤੇ, ਹੋਰ ਕੋਈ ਇਹਨਾਂ ਦਾ ਮੋਟਿਵ ਨਹੀਂ ਹੈਗਾ। ਕਿਉਂਕਿ ਇਹਨੂੰ ਪਤਾ ਵੀ ਜਿੰਨਾ ਇਕੱਠ ਪਹਿਲਾਂ ਹੋਇਆ ਸੀ ਓਨਾ ਇਕੱਠ ਹੁਣ ਹੋਣਾ ਨਹੀਂ। ਜੇ ਤੁਸੀਂ ਕੇਸਰੀ ਨਿਸ਼ਾਨ ਦੀ ਗੱਲ ਕਰੋਗੇ ਜਾਂ ਖਾਲਿਸਤਾਨ ਦੀਆਂ ਦੋ ਚਾਰ ਜਬੜੀਆਂ ਮਾਰ ਜਾਓਗੇ ਤਾਂ ਜਿਹੜੇ ਬੇਵਕੂਫ ਸਾਡੇ ਪੰਜਾਬ ਦੇ ਵਿੱਚ ਲੋਕ ਹੈਗੇ ਆ ਜੀ ਖਾਲਿਸਤਾਨ ਦੇ ਏਜੰਡੇ ਵਾਲੇ, ਠੀਕ ਹੈ ਨਾ, ਉਹ ਪਿੱਛੇ ਤੁਰ ਲੱਗ ਤੁਰਨਗੇ।